ਸਾਰਾ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਅੱਜ ਛੇ ਵੱਜ ਚੱਲੇ ਨੇ। ਅੱਜ ਪੰਜ ਵਜੇ ਉੱਠਿਆ ਹਾਂ ਤੇ ਜਾਣਾ ਹੈ ਵੀਰ ਜੀ ਹੁਣਾਂ ਦੇ ਨਾਲ ਸਬਜ਼ੀ ਮੰਡੀ। ਅੱਜ ਸਾਡੇ ਵੱਡੇ ਭਰਾ ਹੁਣਾਂ ਲੰਗਰ ਲਾਉਣਾ ਹੈ ਤੇ ਕਹਿੰਦੇ ਸੀ ਛੇ ਵਜੇ ਆ ਜੀ। ਅਸੀਂ ਸਬਜ਼ੀ ਮੰਡੀ ਹੁਣ ਕੋਈ ਸਬਜ਼ੀ ਖਰੀਦ ਕੇ ਲਿਆਉਂਦੇ ਆ, ਪਕੌੜਿਆਂ ਦਾ ਲੰਗਰ ਲਾਵਾਂਗੇ। ਆਓ ਤੁਹਾਨੂੰ ਲੈ ਕੇ ਚੱਲਦਾ ਸਬਜ਼ੀ ਮੰਡੀ, ਆਜੋ ਚੱਲੀਏ ਫਿਰ। ਧੁੰਦ ਬੜੀ ਪਈ ਏ, ਹਜੇ ਹੈ ਵੀ ਹਨੇਰਾ ਏ। ਚੱਲਦੇ ਆ ਹੌਲੀ ਹੌਲੀ ਵੀਰ ਜੀ ਨਾਲ ਘਰ ਚੱਲਦੇ ਆ, ਸੋ ਵੀਰ ਜੀ ਨੂੰ ਨਾਲ ਲੈ ਕੇ ਤੇ ਫਿਰ ਆਪਾਂ ਸਬਜ਼ੀ ਮੰਡੀ ਚੱਲਾਂਗੇ। ਬਹੁਤ ਜ਼ਿਆਦਾ ਧੁੰਦ ਪਈ ਏ। ਲੋ ਜੀ, ਸਬਜ਼ੀ ਲਿਆ ਕੇ ਹਲਵਾਈਆਂ ਨੂੰ ਦੇਤੀ ਏ ਤੇ ਆਪਾਂ ਹੁਣ ਘਰ ਜਾ ਰਹੇ ਆ। ਹਜੇ ਦੁੱਧ ਲੈਣ ਜਾਣਾ ਵਾ। ਹਲਵਾਈ ਆ ਗਏ ਨੇ, ਉਹਨਾਂ ਪੱਠੀਆਂ ਪੁੱਠੀਆਂ ਧਰ ਲੀਆਂ ਨੇ। ਗੋਭੀ ਲਿਆਂਦੀ ਏ, ਧਨੀਆ ਲਿਆਂਦਾ ਏ, ਗੋਭੀ ਵਾਲੇ ਪਕੌੜੇ ਵੀ ਕੱਢਾਂਗੇ ਤੇ <clears throat> bread ਵਾਲੇ ਪਕੌੜੇ ਤੇ ਗੋਭੀ ਵਾਲੇ ਪਕੌੜੇ ਚੱਲਣਗੇ ਅੱਜ। ਤੇ ਆਪਾਂ ਹਲਵਾਈਆਂ ਨੂੰ ਸਮਾਨ ਦੇ ਕੇ ਹੁਣ ਘਰ ਚੱਲੇ ਆ ਤੇ ਦੁੱਧ ਲੈ ਕੇ ਆਉਂਦੇ ਆ। ਤੇ ਦੁੱਧ ਲੈਣ ਜਾ ਰਹੇ ਆ ਅਸੀਂ ਭਾਈਏ ਹੁਣਾਂ ਕੋਲ। ਦੁੱਧ ਮਿਲਣ ਨੂੰ ਸ਼ਹਿਰੋਂ ਵੀ ਮਿਲ ਜਾਣਾ ਸੀ, ਪਰ ਫਿਰ ਅੱਜ ਕੱਲ ਦੁੱਧ ਉਹੋ ਜਿਹਾ ਮਿਲਦਾ ਸ਼ਹਿਰਾਂ ਦੇ ਵਿੱਚੋਂ, ਇਸ ਕਰਕੇ ਅਸੀਂ ਕਹਿੰਦੇ ਆ ਵੀ ਚਲੋ ਭਾਈਏ ਕੋਲ ਲੈ ਆਉਂਦੇ ਹਾਂ, ਉਹਨਾਂ ਦੀ ਡੇਅਰੀ ਫਾਰਮ ਆ। ਲੰਗਰ ਦਾ ਕੰਮ ਕਰਨਾ ਤਾਂ ਸਭ ਕੁਝ ਵਧੀਆ ਹੀ ਹੋਣਾ ਚਾਹੀਦਾ। ਨਾਲ ਆ ਮੇਰੇ ਅਭੀ ਇੱਧਰ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਇਹ ਮੇਰੇ ਵੱਡੇ ਵੀਰ ਜੀ ਦਾ ਬੇਟਾ ਏ ਤੇ ਅਸੀਂ ਦੋਵੇਂ ਜਾ ਰਹੇ ਆ ਹੁਣ ਦੁੱਧ ਲੈਣ। ਲਓ ਜੀ, ਪਹੁੰਚ ਗਏ ਆ ਭੈਣ ਦੇ ਘਰ ਤੇ ਗੇਟ ਕੋਈ ਖੋਲ੍ਹਣ ਨਹੀਂ ਦਿਆ, ਹਾਰਨ ਮਾਰੀ ਜਾਂਦੇ ਆ। ਕੁੱਤਾ ਆ ਗਿਆ ਇਹਨਾਂ ਦਾ, ਕੁੱਤਾ ਬੜਾ ਖਤਰਨਾਕ ਆ। ਅਸੀਂ ਡਰਦੇ ਥੱਲੇ ਉਤਰ ਨਹੀਂ ਦਿਆ, ਮੈਂ ਲੱਤ ਲੁੱਤ ਪਾੜ ਜਾਏਗਾ ਕਿਤੇ। ਤੇ ਹੁਣ ਕੋਈ ਆ ਜੇ ਗੇਟ ਖੋਲੇ ਤੇ ਤਾਂ ਗੱਲ ਬਣੇਗੀ। ਉਹ ਕਿੱਥੇ ਆ ਫੁੱਫੜ ਤੇਰਾ ਮੁੰਡਿਆ? ਆਇਆ ਹੀ ਨਹੀਂ ਅਜੇ। ਫੋਨ ਮਾਰ ਫੁੱਫੜ ਨੂੰ, ਆ ਆ ਜਾ।
ਆ ਜਾਂਦਾ ਤੇ ਮੈਂ
ਕੁੱਤਾ ਤੇ ਉਤਰ ਨਹੀਂ ਦੇਣ ਦਿਆ ਸਾਨੂੰ,
ਉਤਰਾ ਫਿਰ ਮੈਂ
ਐਵੇਂ ਵੱਡੇ ਵੱਡੇ ਆ ਕਿਤੇ।
ਨਹੀਂ ਵੜਦਾ, ਵੇਖੀ ਜਾਈ, ਆਪਾਂ ਇਹਨੂੰ ਵੱਢ ਲਾਂਗੇ।
ਹਾਂ, ਆ ਆ ਗਈ ਆ ਮੁੰਡੇ ਦੀ ਭੂਆ, ਮੁੰਡੇ ਦੀ ਭੂਆ ਆ ਗਈ ਆ। ਆਹ ਭਾਈਆ ਤੇ ਆਇਆ ਨਹੀਂ, ਗੇਟ ਖੋਲਾਂ ਤੇ ਭੈਣ ਹੀ ਸਾਡੀ ਆਈ ਹੈ। ਹਾਂ, ਨਵਾਂ ਫਰਸ਼ ਪੈ ਗਿਆ। ਲਓ ਜੀ, ਦੁੱਧ ਆ ਗਿਆ ਕੈਨ ਭਰ ਕੇ। ਆ ਭਾਈਆ ਆਡਾ ਬੜਾ ਦਿਆਲੀ ਹੈ, ਦਿਆਲੂ ਹੈ, ਸੇਵਾ ਦਾ ਸੇਵਾ ਕਰਨ ਚ ਬੰਦਾ ਇੱਕ ਨੰਬਰ ਹੈ। ਖੁੱਲੀ ਏ ਉਹ ਪਿਛਲੀ ਸੀਟ ਤੇ ਰੱਖ ਦੋ, ਨਹੀਂ ਤੇ ਮੈਟ ਰੱਖ ਕੇ ਮੈਟ ਲਿਆਂਦਾ ਨਾਲ ਕਿ ਆ ਜਾਏਗਾ ਅੱਗੇ।
ਇਹਦਾ ਆਪਣੇ ਬੈਗ ਨਹੀਂ ਆਉਂਦੇ ਚਾਬੀ ਕਰ ਇਹਨੂੰ ਮੇਰੇ ਹੱਥ ਜੰਮੇ ਇਹਨੂੰ ਬੈਕ ਕਰਨਾ।
ਪੂਰੀ ਬਹਿ ਕੇ ਕਿ ਉੱਤੇ ਬਹਿ ਕੇ ਕਰ ਹਲਾਰਾ ਮਾਰ ਕੇ।
ਆਏ ਸੱਚੀ ਨਹੀਂ ਹੁੰਦੀ।
ਪਿੱਛੇ ਵੇਖ, ਕੋਈ ਸ਼ਾਇਦ ਨਹੀਂ ਆਈ।
ਅੱਗੇ ਆ ਗਏ।
ਕਿਤੇ ਇੰਨੀ ਤਾਂ ਨਹੀਂ ਹੁੰਦੀ ਮਗਰ?
ਮੈਂ ਨਾ ਹੁੰਦੀ ਇੰਨੀ।
ਹੁੰਦੀ ਇੰਨੀ ਏ।
ਗਾਂਹ ਕਰ। ਹਾਂ, ਗਾਂਹ ਕਰ ਦੇ, ਗਾਂਹ ਕਰ ਦੇ।
ਅੱਗੇ ਕਰੀ। ਹੋਰ ਕਰ।
ਹਾਂ, ਚੱਲ ਚੱਲ, ਇੱਥੇ ਇੱਥੇ ਟਿਕਾ ਦਈਏ।
ਬਸ ਆ ਅੱਗੇ ਸੀਟ ਅੱਗੇ ਕਰ, ਸੀਟ ਅੱਗੇ ਕਰ। ਆ ਇੱਥੇ ਰੱਖੇ ਕਰ।
ਆਹੋ,
ਸੀਟ ਅੱਗੇ ਕਰ ਪੁੱਤਰ, ਤੂੰ ਪਿੱਛੇ ਬਹਿ ਜਾ ਉੱਥੇ ਟਰੱਕ ਦੇ। ਬਸ ਬਸ, ਕੋਈ ਗੱਲ ਨਹੀਂ।
ਲਓ ਜੀ, ਦੁੱਧ ਵਾਲਾ can set ਹੋ ਗਿਆ ਤੇ ਹੁਣ ਚੱਲੀਏ ਫਿਰ ਆਪਾਂ ਲੰਗਰ 'ਚ। ਲਓ ਜੀ, ਟੈਂਟ ਲੱਗ ਗਿਆ, ਟੇਬਲ ਲੱਗ ਗਏ ਨੇ, ਪ੍ਰੋਗਰਾਮ ਸ਼ੁਰੂ ਹੋ ਚੱਲਿਆ। ਆ ਗੋਭੀ ਲੈ ਕੇ ਆਏ ਸੀ ਸਵੇਰੇ ਤੇ ਇੱਧਰ ਬ੍ਰੈਡ ਵਾਲੇ ਪਕੌੜੇ ਨਿਕਲਦੇ ਨੇ। ਅੰਗਦ ਸਿੰਘ ਪਹੁੰਚ ਗਿਆ, ਸਾਡੀ ਭਰਜਾਈ ਲੱਗੀ ਪਕੌੜੇ ਕੱਢਣ। ਅੱਜ ਹਲਵਾਈ ਅਸੀਂ ਸਪੈਸ਼ਲ ਸੱਦਿਆ, ਭਰਜਾਈ ਸਾਡੀ। ਹਾਂ, ਇਹ ਆਪ ਹੀ ਪਕੌੜੇ ਕੱਢਣ ਦੇ ਨੇ ਅੱਜ, ਕਹਿੰਦੇ ਸੇਵਾ ਮੈਂ ਆਪ ਹੀ ਕਰਨੀ ਹੈ। ਇਹ ਹਲਵਾਈ ਸਿਰਫ ਨਾਮ ਵਾਸਤੇ ਲਿਆਂਦੇ, ਪੈਕਟ ਪੂਕਟ ਖੋਲਣ ਵਾਸਤੇ।
ਜੀ, ਠੀਕ ਆ।
ਹਾਂ,
ਸੰਜੇ ਆ ਕਰਦਾ ਵੀ ਆ ਤਿੰਨ ਤਿੰਨ ਬਹੁਤ ਨੇ ਸੰਜੇ, ਸਾਰੀ ਦਿਹਾੜੀ।
ਸੋ ਸਾਰੀਆਂ ਸੰਗਤਾਂ ਦਿਲੋਂ ਸੇਵਾ ਕਰ ਰਹੀਆਂ ਨੇ।
ਨਾ ਨਾ ਵੀਰੇ, ਸੁੱਕ।
ਪਕੌੜੇ ਤੈਰਦੇ ਹੋਏ ਤੇਲ ਦੇ ਵਿੱਚ ਕਿੱਡੇ ਵਧੀਆ ਲੱਗਣ ਡਏ ਨੇ। ਹਲਵਾਈ ਸਾਹਿਬ ਪੂਰੇ ਜੋਰੋ ਜੋਰ ਲੱਗੇ ਹੋਏ ਨੇ। ਇੱਧਰ ਏਦਾਂ ਚਿਣ ਚਿਣ ਕੇ ਲਾਤੇ ਨੇ ਪਕੌੜੇ।
ਮੈਂ ਕਹਿੰਦਾ ਕਹਿੰਦੇ ਦਵਾਈ ਆਈ ਹੈ ਨਕਲੀ ਆਪਾਂ ਅਸਲੀ ਦਵਾਈ।
ਆਹੋ,
ਦੀਦੀ, ਮੈਨੂੰ ਪਲਟੀ ਕਰਨਾ ਇੱਕ ਵਾਰੀ, ਕਰਦਾ ਤੈਨੂੰ ਪਲਟੀ ਕਰ ਲੋ।
ਮੈਂ ਕਰਾਂ ਹਾਂਜੀ ਹਾਂ, ਮੈਂ
ਚਾਕੂ ਲੈ ਲਓ ਚਾਹੇ ਦੀਦੀ, ਛੋਟੀ ਲਓ।
ਉਹ ਨਿੱਕੀ ਲਓ, ਨਿੱਕੀ ਨਿੱਕੀ ਛਾਨਣੀ।
ਉਹ ਮੈਂ ਆਪਣੇ ਸਾਈਜ਼ ਦੀ ਚੱਕੀ ਹੈ,
ਸਭ ਕੋਈ ਆਪਣੇ ਹਿਸਾਬ ਦਾ ਨਾ ਨਾ ਲੈ ਲਿਆ ਕਰੋ।
ਮੈਂ ਆਪਣੇ ਸਾਈਜ਼ ਦੀ ਚੱਕੀ ਹੈ। ਏਦਾਂ
ਦੀਦੀ, ਨਾਲ ਜਾਣ ਦੋ। ਹਾਂ, ਇਧਰੋਂ ਖਰਾਬ ਨਹੀਂ ਹੁੰਦਾ।
ਅੰਗਦ ਬੜੇ ਧਿਆਨ ਨਾਲ ਵੇਖਣ। ਅੰਗਦ ਦੇ ਤਾਈ ਜੀ ਪਕੌੜੇ ਕੱਢਦੇ ਹੋਏ, ਸੇਵਾ ਕਰਦੇ ਹੋਏ।
ਬਣਾ ਦੇ ਛੇਤੀ, ਵਧੀਆ ਜੀ।
ਹਾਂ,
ਦੀਦੀ, ਇਹ ਵੱਡੀ ਲੈ ਲਓ ਹੁਣ ਤਾਂ।
ਫਿਰ ਵੀ ਤੂੰ ਮੈਂ ਹੁਣ
ਛਾਲ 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 ਪਿੱਛੇ ਰੱਖੋ ਆਪਣਾ।
ਪਾਕਿਸਤਾਨੀ ਸ਼ਾਲ ਮੇਰਾ।
ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ ਨੂੰ ਭਾਵੇ।
ਓਏ।
ਸਤਿ ਸ੍ਰੀ ਅਕਾਲ।
ਆਹੋ।
ਲਓ ਜੀ ਦੋਸਤੋ, ਗੁਰਨਾਜ ਤੇ ਮਮਾ ਵੀ ਰੈਡੀ ਹੋ ਗਏ ਨੇ, ਹੈਨਾ? ਹੁਣ ਆਪਾਂ ਚੱਲਾਂਗੇ ਪਾਪਾ ਕੋਲ, ਜਿੱਥੇ ਸਾਰੇ ਜੀ ਸਾਡੇ ਸੇਵਾ ਕਰਨ ਦੇ ਨੇ। ਸਾਡੇ ਵੱਡੀ ਮੰਮਾ, ਵੱਡੇ ਪਾਪਾ, ਵੀਰ ਜੀ, ਪਾਪਾ, ਨਾਨੂ ਨਾਨੀ ਸਾਰੇ ਸਵੇਰ ਦੇ ਹੀ ਗਏ ਨੇ ਉੱਥੇ, ਤੇ ਆਪਾਂ ਵੀ ਹੁਣ ਚੱਲਦੇ ਆਂ। ਸਵੇਰੇ ਠੰਡ ਬੜੀ ਸੀ, ਇਸ ਕਰਕੇ ਸਾਨੂੰ ਲੈ ਕੇ ਨਹੀਂ ਗਏ, ਗੁਰਨਾਜ ਛੋਟਾ ਹੈ ਨਾ। ਹੁਣ ਧੁੱਪ ਲੱਗ ਗਈ ਹੈ ਤੇ ਹੁਣ ਆਪਾਂ ਚੱਲਦੇ ਆਂ ਤੇ ਉੱਥੇ ਵੇਖਦੇ ਆਂ, ਸਾਰਿਆਂ ਨੂੰ ਮਿਲਦੇ ਆਂ ਜਾ ਕੇ। ਚਲੀਏ ਚਲੀਏ ਫਿਰ, ਚਲੋ ਚਲੀਏ ਚਲੀਏ, ਚਲੋ ਜੀ ਚੱਲਦੇ ਆਂ ਫਿਰ।
ਲਓ ਜੀ ਦੋਸਤੋ, ਲੰਗਰ ਦੀ ਸੇਵਾ ਕਰਕੇ ਤੇ ਘਰ ਆ ਗਏ ਆ ਹੁਣ। ਤੇ ਅੱਜ ਗੁਰਨਾਜ ਨੇ ਇੱਕ ਕੰਮ ਫੇਰ ਪੁੱਠਾ ਕਰ ਲਿਆ ਸੀ। ਦੱਸ।
ਨਹੀਂ, ਪੁੱਠਾ ਕੰਮ ਨਹੀਂ ਕੀਤਾ। ਅਸਲ 'ਚ ਉਹਨੂੰ ਨਾ ਉਹਨੂੰ ਭੁਲੇਖਾ ਲੱਗ ਗਿਆ ਸੀ। ਉਹ ਡੈਡੀ ਦੇ ਨਾਲ, ਤੁਸੀਂ ਵੀਡੀਓ 'ਚ ਵੀ ਵੇਖਣਾ ਵੇਖਿਆ ਹੋਣਾ, ਡੈਡੀ ਦੇ ਨਾਲ ਨਾ ਉਹ ਡੈਡੀ ਚਾਹ ਪਾ ਪਾ ਕੇ ਦੇਣ ਦੇ ਸੀ, ਸੇਵਾ ਕਰਨ ਦੇ ਸੀ ਉੱਥੇ, ਤੇ ਗੁਰਨਾਜ ਡੈਡੀ ਨੂੰ ਕੱਪ ਕੱਢ ਕੱਢ ਕੇ ਦੇਣ ਲੱਗ ਗਿਆ। ਪਹਿਲਾਂ ਅੰਗਦ ਦੇਣ ਦੇ, ਫਿਰ ਉਹ ਅੰਗਦ ਦੀ ਰੀਸ ਕਰਨ ਲੱਗ ਗਈ।
ਹਾਂ,
ਤੇ ਉਹ ਕੱਪ ਉਹਦੇ ਉਹਨੇ ਪਹਿਲਾਂ ਰੱਖੇ ਸੀ, ਉਹ ਖਤਮ ਹੋ ਗਏ ਜਿਹੜੇ ਰੱਖੇ ਸੀ, ਚੁੱਕ ਚੁੱਕ ਕੇ ਦੇਣ ਦੀ ਸੀ। ਬਾਅਦ ਚ ਜਿਹੜੀ ਚਾਹ ਪਾ ਕੇ ਰੱਖੀ ਸੀ ਨਾ, ਉਹਨੂੰ ਲੱਗਾ ਖਾਲੀ ਕੱਪ ਹੈ, ਉਹਨੂੰ ਉਹਦੇ ਇਦਾਂ ਕਰਕੇ ਵਿੱਚ ਨਾ ਇਦਾਂ ਹੱਥ ਪਾ ਲਿਆ, ਉਹਦੀਆਂ ਉਂਗਲਾਂ ਜਿਹੜੀਆਂ ਉਹ ਚਾਹ ਦੇ ਗਰਮ ਚਾਹ ਸੀਗੀ ਤੇ ਸੇਕ ਲੱਗ ਗਿਆ।
ਤੇ
ਇਹ ਸੀਗਾ ਕਿ ਜ਼ਿਆਦਾ ਹੀ ਗਰਮ ਚਾਹ ਨਹੀਂ, ਥੋੜਾ ਬਚਾਅ ਹੋ ਗਿਆ।
ਬਚਾਅ ਹੋ ਗਿਆ, ਇੱਕ ਉਂਗਲ ਦੇ ਉੱਤੇ ਥੋੜਾ ਫਲੂਆ ਹੋਇਆ, ਕੋਈ ਗੱਲ ਨਹੀਂ।
ਹਾਂ, ਰੋਈ ਬੜਾ, ਫਿਰ ਸੌਂ ਗਈ।
ਤੇ ਹੋਰ ਰੋ ਰਾ ਕੇ ਬਾਅਦ ਚ ਸੌਂ ਗਈ ਸੀ।
ਹਾਂ,
ਤੇ ਸੋ ਆਸ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਬਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।
ਬਾਏ ਬਾਏ।